ਮੈਨੂੰ ਯਾਦ ਆਉਂਦੇ ਆ ਕਿ ਸਾਡੇ ਤਾਏ ਦੀ ਕੁੜੀ ਦਾ ਵਿਆਹ, ਉੱਥੇ ਸਿੱਖਿਆ ਕੁੜੀ ਵੇਲੇ ਉਹ ਸਿੱਖਿਆ ਪੜ੍ਹਦੇ ਹੁੰਦੇ ਸੀ, ਮੁੰਡੇ ਦੇ ਵੱਲੋਂ ਸਿਹਰਾ ਪੜ੍ਹਿਆ ਜਾਂਦਾ ਹੁੰਦਾ ਸੀਗਾ। ਕੁੜੀ ਦੀ ਸਿੱਖਿਆ ਜਾਂ ਕੋਈ ਉਹਦੀ ਸਹੇਲੀ ਵੀ ਪੜ੍ਹ ਸਕਦੀ ਹੈ, ਉਹਦਾ ਭਰਾ ਵੀ ਪੜ੍ਹ ਸਕਦਾ ਹੈ, ਮੁੰਡੇ ਦਾ ਵੀ ਇਸੇ ਤਰ੍ਹਾਂ ਹੀ ਦੋਸਤ ਕੋਈ ਉਹਦਾ ਮਿੱਤਰ ਉਹ ਸਿਹਰਾ ਪੜ੍ਹਦਾ ਹੁੰਦਾ ਸੀ ਨੰਦਾਂ ਦੇ ਵੇਲੇ, ਜਦੋਂ ਸਾਰਾ ਕੁੜਮ ਕਬੀਲਾ ਇਕੱਠਾ ਹੋ ਕੇ ਬੈਠਦਾ ਹੁੰਦਾ ਸੀ। ਇੱਕ ਕੁੜੀ ਸਿੱਖਿਆ ਪੜ੍ਹਦੀ ਹੈ, ਉਹ ਕੁੜੀ ਆਪਣੀ ਭੈਣ ਨੂੰ, ਜਿਹਨੇ ਉਸ ਘਰ ਦੇ ਵਿੱਚੋਂ ਵਿਦਾ ਹੋਣਾ ਹੈ, ਉਹਨੂੰ ਸਿੱਖਿਆ ਦਿੰਦੀ ਹੈ ਕਿ ਤੇਰੀ ਸੱਸ ਜਿਹੜੀ ਹੈ ਉਹ ਦੇਵੀ ਹੈ, ਸਹੁਰਾ ਤੇਰਾ ਦੇਵਤਾ ਆ, ਦਿਓਰ ਤੇਰਾ ਭਰਾ ਆ, ਤੇ ਤੇਰੀ ਜਿਹੜੀ ਨਨਾਣ ਆ ਨਿੱਕੀ, ਉਹ ਤੇਰੀ ਭੈਣ ਆ, ਤੇ ਸਾਰਾ ਜਿਹੜਾ ਤੇਰਾ ਪਰਿਵਾਰ ਆ, ਅੱਜ ਤੋਂ ਤੇਰਾ ਪਰਿਵਾਰ ਆ। ਇਸੇ ਤਰ੍ਹਾਂ ਮੁੰਡੇ ਵਾਲਿਆਂ ਦੇ ਵੱਲੋਂ ਜਦੋਂ ਸਿਹਰਾ ਪੜ੍ਹਿਆ ਜਾਂਦਾ ਸੀ, ਉਦੋਂ ਵੀ ਦੱਸਿਆ ਜਾਂਦਾ ਹੁੰਦਾ ਸੀ ਕਿ ਭਾਈ, ਤੂੰ ਹੁਣ ਨਵੇਂ ਪਰਿਵਾਰ ਦੇ ਵਿੱਚ ਆਉਣ ਲੱਗਾ, ਇਹਨਾਂ ਦੀ ਇੱਜ਼ਤ ਮਾਣ ਮਰਿਆਦਾ ਤੇਰੇ ਹੱਥ ਦੇ ਵਿੱਚ ਆ। ਬਿਲਕੁਲ। ਤੇਰਾ ਸਹੁਰਾ ਜਿਹੜਾ ਤੇਰਾ ਇਹ ਦੇਵਤਾ ਮਨੁੱਖ ਆ ਕਿ ਜਿਹਨੇ ਆਪਣੇ ਘਰ ਦਾ ਜੋ ਇੱਕ ਬਹੁਤ ਹੀ ਜ਼ਰੂਰੀ ਹਿੱਸਾ, ਆਪਣੇ ਦਿਲ ਦਾ ਟੁਕੜਾ ਜਿਹੜਾ ਉਹ ਤੇਰੀ ਝੋਲੀ ਦੇ ਵਿੱਚ ਪਾ ਤਾ ਵੀ ਹੁਣ ਤੂੰ ਇਹਨੂੰ ਸਾਂਭ ਸੰਭਾਲ ਕੇ ਰੱਖਣਾ। ਮੁੰਡੇ ਕੁੜੀ ਦਾ ਆਨੰਦ ਕਾਰਜ ਹੋਣ ਲੱਗਾ, ਮੁੜ ਕੇ ਭਾਈ ਜੀ ਅਰਦਾਸ ਕਰਦੇ ਆ। ਗੁਰੂ ਘਰ ਦੇ ਵਜ਼ੀਰ ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕਰਦੇ ਕਿ ਮਹਾਰਾਜ, ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਆ, ਇਹਨਾਂ ਦਾ ਅਗਲਾ ਜੀਵਨ ਜਿਹੜਾ ਸੁਖਮਈ, ਆਨੰਦਮਈ, ਮੰਗਲਮਈ ਹੋਵੇ। ਸਾਰੀ ਜਿੰਨੀ ਸੰਗਤ ਉੱਥੇ ਖੜ੍ਹੀ ਹੁੰਦੀ, ਮੁੰਡੇ ਵਾਲੇ ਵੀ, ਕੁੜੀ ਵਾਲੇ ਵੀ, ਪਿੰਡ ਵਾਲੇ ਵੀ, ਸਾਰੇ ਜਾਂਝੀ ਮੇਲੀ ਸਭ ਇਕੱਠੇ ਹੋ ਕੇ ਹੱਥ ਜੋੜ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹੇ ਹੁੰਦੇ ਆ। ਇੰਨੀਆਂ ਅਸੀਸਾਂ ਜੇਕਰ ਕੁੜੀ ਮੁੰਡੇ ਦੀ ਝੋਲੀ ਪੈ ਜਾਣਗੀਆਂ ਤੇ ਉਹਨਾਂ ਦੇ ਘਰ ਵਸੂ ਕਿ ਨਾ ਵਸੂ?
ਬਿਲਕੁਲ।
ਗੁਰੂ ਸਾਹਿਬ ਨੇ ਜਿਹੜੇ ਉਹ ਪਾਠ ਹੈ ਨਾ, ਉਹ ਚਾਰ ਲਾਵਾਂ ਦਾ, ਉਹ ਜਿਹੜਾ ਰਾਗ ਆ, ਉਸ ਰਾਗ ਦਾ ਵੇਲਾ ਜਿਹੜਾ ਹੈ, ਉਹ ਉਹੀ ਹੈ ਜਿਹੜਾ ਤੁਸੀਂ ਕਿਹਾ। ਉਸ ਵੇਲੇ ਤੇ ਅੰਮ੍ਰਿਤ ਵੇਲੇ ਉਹਨਾਂ ਨੇ ਉੱਠਣਾ ਕਿੱਦਾਂ, ਜਿਹੜੇ ਰਾਤ ਨੂੰ ਡੀਜੇ ਤੇ ਸਾਰੀ ਰਾਤ ਨੱਚ ਕੇ ਸ਼ਰਾਬਾਂ ਪੀ ਕੇ ਸੁੱਤੇ ਆ? ਡਾਕਟਰ ਕੀ ਕਹਿੰਦਾ ਹੈ? ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਉਹ ਇਹ ਕਹਿੰਦਾ ਕਿ ਬਾਹਰ ਦਾ ਨਹੀਂ ਖਾਣਾ। ਕਹਿੰਦਾ? ਸਾਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ, ਘਰੇ ਜੋ ਮਰਜ਼ੀ ਬਣਾ ਲਓ, ਬਾਹਰੋਂ ਨਹੀਂ ਖਾਣਾ। ਠੀਕ ਹੈ। ਸਾਡੇ ਹੁਣ ਡਾਕਟਰ ਦੇ ਕੋਲ ਤੁਸੀਂ ਜਾਂਦੇ ਆ, ਪੇਟ ਖਰਾਬ ਹੋ ਗਿਆ ਜਾਂ ਕੁਝ ਵੀ ਆ, ਉਹ ਤੁਹਾਨੂੰ ਚੈੱਕ ਕਰਦੇ ਆ। ਸਾਡੇ ਬਜ਼ੁਰਗ ਹੱਥ ਲਾ ਕੇ ਦੱਸ ਦਿੰਦੇ ਹੁੰਦੇ ਸੀ ਕਿ ਇਹਨੂੰ ਬਿਮਾਰੀ ਕਿੱਥੇ ਆ। ਠੀਕ, ਵੱਡਾ ਡਾਕਟਰ ਕੌਣ ਹੋਇਆ? ਸਾਡੇ ਬਜ਼ੁਰਗ, ਤੇ ਜਾਂ ਫਿਰ ਜੋ ਡਿਗਰੀਆਂ ਕਰਕੇ ਗਲਾਂ ਦੇ ਵਿੱਚ ਸਟੈਥੋਸਕੋਪ ਪਾ ਕੇ ਬੈਠੇ ਆ ਉਹ। ਸਾਡੇ ਬਜ਼ੁਰਗਾਂ ਨੇ ਖੂਹਾਂ ਤੇ ਜਾਮਣਾਂ, ਅਮਰੂਦ, ਅੰਬ, ਠੀਕ, ਹੋਰ ਸਾਰਾ ਕੁਝ ਲੱਗਾ ਹੈ।
ਮੈਂ ਆਪਣੇ ਪਿੰਡ ਦੀ ਗੱਲ ਸੁਣਾਉਣੀ ਆ। ਸਾਡੀ ਮੋਟਰ ਹੈ ਪਿੰਡ ਖੇਤ, ਸਾਡੇ ਤਿੰਨ ਤਿੰਨ ਜਾਮਣਾਂ, ਤਿੰਨ ਤਿੰਨ ਅਮਰੂਦ, ਅਨਾਰ ਤੇ ਬਾਕੀ ਰਿਵਾਇਤੀ ਜਿਹੜੇ ਵੀ ਫਲ ਜਿਵੇਂ ਸ਼ਲਗਮ ਹੋ ਗਏ, ਛੱਲੀਆਂ ਹੋ ਗਈਆਂ, ਜੋ ਵੀ ਅਜਿਹਾ ਕੁਝ ਅਸੀਂ ਖਾ ਸਕਦੇ ਹਾਂ ਉਹ ਹਰ ਵਾਰ ਸਾਡੇ ਲੱਗਦਾ ਹੈ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਚਲੋ ਹੁਣ ਕਰ ਲਈਏ ਗੱਲਾਂ ਦੀ ਹੇਰ-ਫੇਰ। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ ਸਵੇਰੇ ਸਵੇਰੇ, ਜਿੱਥੇ ਅਸੀਂ ਗੱਲ ਕਰਾਂਗੇ ਉਹਨਾਂ ਪੁਰਾਣੇ ਪੰਜਾਬ ਦੇ ਸਮਿਆਂ ਦੀ ਜੋ ਹੁਣ ਬਿਲਕੁਲ ਬਦਲ ਚੁੱਕੇ ਨੇ, ਉਹਨਾਂ ਪੁਰਾਣੇ ਵਿਆਹਾਂ ਦੀ ਜੋ ਅੱਜ ਬਿਲਕੁਲ ਬਦਲ ਚੁੱਕੇ ਨੇ, ਉਹਨਾਂ ਰੀਤੀ ਰਿਵਾਜਾਂ ਦੀ ਜੋ ਹੁਣ ਖਤਮ ਹੋ ਚੁੱਕੇ ਨੇ। ਤੇ ਮੇਰੇ ਨਾਲ ਮੇਰਾ ਸਾਥ ਦੇਣ ਦੇ ਲਈ ਮੌਜੂਦ ਨੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਕੀਮਤ ਜੀ ਤੁਹਾਡਾ ਵੀ ਔਰ ਸਵਾਗਤ ਸਾਡੇ ਸਾਰੇ ਦਰਸ਼ਕਾਂ ਦਾ ਕਿ ਜਿਹੜੇ ਇਸ ਵੇਲੇ ਸਵੇਰੇ ਸਵੇਰੇ ਦਾ ਚਾਨਣ ਮਾਣਨ ਦੇ ਵਾਸਤੇ ਸਾਡੇ ਨਾਲ ਜੁੜ ਬੈਠੇ ਨੇ। ਜੇਕਰ ਜ਼ਿੰਦਗੀ ਨੇ ਸਾਨੂੰ ਇਹ ਚਾਨਣ ਦਿੱਤਾ ਹੈ ਤਾਂ ਇਸ ਚਾਨਣ ਨੂੰ ਪੂਰੀ ਖਲਕਤ ਵਿੱਚ ਵੰਡ ਦੇਣਾ ਚਾਹੀਦਾ ਹੈ। ਭਰ ਭਰ ਕੇ ਮੁੱਠੀਆਂ ਇਹ ਚਾਨਣ ਦੇ ਛੱਟੇ ਹਰ ਇੱਕ ਨੂੰ ਦੇ ਦੇਣੇ ਚਾਹੀਦੇ ਆ।
ਜਿੱਦਾਂ ਮੈਂ ਦੱਸ ਹੀ ਦਿੱਤਾ, ਅੱਜ ਆਪਾਂ ਗੱਲ ਕਰਨੀ ਹੈ ਉਹਨਾਂ ਪੁਰਾਣੇ ਸਮੇਂ ਦੇ ਵਿਆਹਾਂ ਦੀ।
ਜੀ।
ਕਿਉਂਕਿ ਇਹ ਟੌਪਿਕ ਮੇਰੇ ਦਿਮਾਗ 'ਚ ਇਸ ਤਰੀਕੇ ਨਾਲ ਆਇਆ, ਅੱਜ ਸਾਡੇ ਘਰੇ ਵਿਆਹ ਦਾ ਨਿਯੋਤਾ ਆਇਆ।
ਵਾਹ ਵਾਹ।
ਤੇ ਫਿਰ ਮੈਂ ਸੋਚਿਆ ਕਿ ਉਹ ਪੁਰਾਣੇ ਜ਼ਮਾਨੇ ਦੇ ਵਿਆਹ ਕੁਝ ਅਲੱਗ ਹੁੰਦੇ ਸੀ।
ਜੀ।
ਅੱਜ ਅਸੀਂ ਆਪਣੇ ਕੋਲੋਂ ਹੀ ਨਵੇਂ ਰੀਤੀ ਰਿਵਾਜ ਬਣਾ ਲਏ ਨੇ, ਸ਼ਾਇਦ ਜਿਨ੍ਹਾਂ ਦਾ ਕੁਝ ਮਤਲਬ ਹੀ ਨਹੀਂ ਬਣਦਾ।
ਬਿਲਕੁਲ, ਦੇਖੋ, ਬੇਮਤਲਬ ਬੇਲੋੜੀਆਂ ਕੁਝ ਰਸਮਾਂ, ਕੁਝ ਰੀਤੀਆਂ ਅਸੀਂ ਆਪਣੇ ਖੁਸ਼ੀਆਂ ਤੇ ਗਮੀਆਂ ਦੇ ਵਿੱਚ ਦੋਨਾਂ ਦੇ ਵਿੱਚ ਜੋੜੀਆਂ। ਪਰ ਅੱਜ ਜੇਕਰ ਅਸੀਂ ਵਿਆਹ ਦੀ ਗੱਲ ਕਰਦੇ ਹਾਂ, ਤੁਸੀਂ ਜਿਵੇਂ ਕਹਿੰਦੇ ਹੋ ਕਿ ਵਿਆਹ ਦਾ ਨਿਉਂਦਾ ਆਇਆ, ਇਹ ਪਹਿਲੀ ਗੱਲ ਤਾਂ ਨਿਉਂਦਾ ਹੀ ਨਹੀਂ ਪਤਾ ਹੋਣਾ ਕਈਆਂ ਨੂੰ ਵੀ ਇਹ ਹੁੰਦਾ ਕੀ, ਕਿਹੜੀ ਬਲਾ ਦਾ ਨਾਮ ਲੈ ਇਸ ਕੁੜੀ ਨੇ ਲੈ ਤਾ, ਵੀ ਅੱਜ ਦੀ ਕੁੜੀ ਹੈ ਤੇ ਗੱਲਾਂ ਪੁਰਾਣੀਆਂ ਕਰੀ ਜਾਂਦੀ ਹੈ। ਚੁੱਲ੍ਹੇ ਨਿਉਂਦਾ ਵੀ ਕਿਸੇ ਨੂੰ ਪਤਾ ਨਹੀਂ ਹੋਣਾ, ਠੀਕ ਹੈ, ਪਰ ਉਹਨਾਂ ਸਮੇਂ ਦੇ ਵਿੱਚ ਹੁੰਦਾ ਸੀ। ਹੁਣ ਗੱਲ ਇਹ ਹੈ ਕਿ ਨਿਉਂਦਾ ਪਾਉਣਾ ਇਹ ਵੀ ਨਹੀਂ ਪਤਾ ਹੋਣਾ ਵੀ ਕੀ ਹੁੰਦਾ। ਬਹੁਤ ਸਾਰੇ ਅਸੀਂ ਲਫ਼ਜ਼, ਬਹੁਤ ਸਾਰੀਆਂ ਰੀਤੀ ਰਿਵਾਜ ਅਸੀਂ ਭੁੱਲ ਗਏ ਹਾਂ। ਕੀਮਤ, ਉਹ ਵਿਆਹਾਂ ਦੇ ਵਿੱਚੋਂ ਨਾ ਇੱਕ ਆਪਾਂ ਖੁਸ਼ੀਆਂ ਲੈਣੀਆਂ ਉਹ ਭੁੱਲ ਗਏ ਹਾਂ, ਦਿਖਾਵੇ ਦੇ ਵਿਆਹ ਹੋ ਗਏ। ਗੱਲ ਆਪਾਂ ਪੁਰਾਣੀ ਲੈ ਕੇ ਚੱਲੀਏ ਕਿ ਜਿਨ੍ਹਾਂ ਸਮਿਆਂ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਵਿਆਹ ਹੋਏ, ਫਿਰ ਉਸ ਤੋਂ ਬਾਅਦ ਕੁਝ ਕੁ ਵਿਆਹ ਉਹ ਵੀ ਹੋਏ ਕਿ ਜਿਹੜੇ ਅਸੀਂ ਆਪ ਆਪਣੀ ਹੋਸ਼ੋ ਹਵਾਸ ਦੇ ਵਿੱਚ ਦੇਖੇ। ਮੈਨੂੰ ਯਾਦ ਆਉਂਦੇ ਆ ਕਿ ਸਾਡੇ ਤਾਏ ਦੀ ਕੁੜੀ ਦਾ ਵਿਆਹ, ਉੱਥੇ ਸਿੱਖਿਆ ਕੁੜੀ ਵੇਲੇ ਉਹ ਸਿੱਖਿਆ ਪੜ੍ਹਦੇ ਹੁੰਦੇ ਸੀ, ਮੁੰਡੇ ਦੇ ਵੱਲੋਂ ਸਿਹਰਾ ਪੜ੍ਹਿਆ ਜਾਂਦਾ ਹੁੰਦਾ ਸੀਗਾ, ਹਨਾ। ਕੁੜੀ ਦੀ ਸਿੱਖਿਆ ਜਾਂ ਕੋਈ ਉਹਦੀ ਸਹੇਲੀ ਵੀ ਪੜ੍ਹ ਸਕਦੀ ਹੈ, ਉਹਦਾ ਭਰਾ ਵੀ ਪੜ੍ਹ ਸਕਦਾ ਹੈ, ਮੁੰਡੇ ਦਾ ਵੀ ਇਸੇ ਤਰ੍ਹਾਂ ਹੀ ਦੋਸਤ ਕੋਈ ਉਹਦਾ ਮਿੱਤਰ ਉਹ ਸਿਹਰਾ ਪੜ੍ਹਦਾ ਹੁੰਦਾ ਸੀ ਨੰਦਾਂ ਦੇ ਵੇਲੇ, ਜਦੋਂ ਸਾਰਾ ਕੁੜਮ ਕਬੀਲਾ ਇਕੱਠਾ ਹੋ ਕੇ ਬੈਠਦਾ ਹੁੰਦਾ ਸੀ। ਤੁਸੀਂ ਸੋਚ ਕੇ ਦੇਖੋ ਉਸ ਮੰਜ਼ਰ ਨੂੰ ਕਿ ਆਪਾਂ ਇੱਕ ਵਿਆਹ ਦੇ ਵਿੱਚ ਬੈਠੇ ਹਾਂ, ਉਸ ਵਿਆਹ ਦੇ ਵਿੱਚ ਕੁੜੀ ਤੇ ਮੁੰਡਾ ਆਪਣੀ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਕਰਨ ਲੱਗੇ ਆ। ਇੱਕ ਬੰਦਾ ਸਿਹਰਾ ਪੜ੍ਹਦਾ ਹੈ, ਉਸ ਨੂੰ ਵਿਆਹ ਦਾ ਮਤਲਬ ਸਮਝਾਉਂਦਾ ਹੈ ਆਸਾਨ ਭਾਸ਼ਾ ਦੇ ਵਿੱਚ, ਇੱਕ ਕਵਿਤਾ ਗੀਤ ਦੇ ਰਾਹੀਂ। ਇੱਕ ਕੁੜੀ ਸਿੱਖਿਆ ਪੜ੍ਹਦੀ ਹੈ, ਉਹ ਕੁੜੀ ਆਪਣੀ ਭੈਣ ਨੂੰ ਜਿਹਨੇ ਉਸ ਘਰ ਦੇ ਵਿੱਚੋਂ ਵਿਦਾ ਹੋਣਾ ਹੈ, ਉਹਨੂੰ ਸਿੱਖਿਆ ਦਿੰਦੀ ਹੈ ਕਿ ਤੇਰੀ ਸੱਸ ਜਿਹੜੀ ਹੈ ਉਹ ਦੇਵੀ ਹੈ, ਸਹੁਰਾ ਤੇਰਾ ਦੇਵਤਾ ਆ, ਦਿਓਰ ਤੇਰਾ ਭਰਾ ਆ, ਤੇ ਤੇਰੀ ਜਿਹੜੀ ਨਨਾਣ ਆ ਨਿੱਕੀ, ਉਹ ਤੇਰੀ ਭੈਣ ਆ, ਤੇ ਸਾਰਾ ਜਿਹੜਾ ਤੇਰਾ ਪਰਿਵਾਰ ਆ ਅੱਜ ਤੋਂ ਤੇਰਾ ਪਰਿਵਾਰ ਆ। ਤੂੰ ਉਸ ਪਰਿਵਾਰ ਦੇ ਵਿੱਚ ਜਾ ਕੇ ਘੁਲ ਮਿਲ ਜਾਣਾ, ਪਿਆਰ ਦੇ ਨਾਲ ਰਹਿਣਾ, ਇਹਨਾਂ ਨੂੰ ਮਾਂ-ਬਾਪ ਬਣਾ ਕੇ, ਭੈਣ ਭਾਈ ਬਣਾ ਕੇ ਰੱਖਣਾ ਹੈ, ਘਰ ਵਾਲੇ ਨੂੰ ਆਪਣੇ ਨੂੰ ਪਰਮੇਸ਼ਰ ਮੰਨਣਾ ਹੈ, ਇਹਨਾਂ ਦੀ ਗੱਲ ਦਾ ਗੁੱਸਾ ਨਹੀਂ ਕਰਨਾ ਹੈ ਤੇ ਪਿਆਰ ਮੁਹੱਬਤ ਨਾਲ ਆਪਣਾ ਗ੍ਰਹਿਸਥ ਜੀਵਨ ਜਿਹੜਾ ਉਹ ਅੱਗੇ ਤੋਰਨਾ। ਇਸੇ ਤਰ੍ਹਾਂ ਮੁੰਡੇ ਵਾਲਿਆਂ ਦੇ ਵੱਲੋਂ ਜਦੋਂ ਸਿਹਰਾ ਪੜ੍ਹਿਆ ਜਾਂਦਾ ਸੀ ਉਦੋਂ ਵੀ ਦੱਸਿਆ ਜਾਂਦਾ ਹੁੰਦਾ ਸੀ ਕਿ ਭਾਈ ਤੂੰ ਹੁਣ ਨਵੇਂ ਪਰਿਵਾਰ ਦੇ ਵਿੱਚ ਆਉਣ ਲੱਗਾ, ਇਹਨਾਂ ਦੀ ਇੱਜ਼ਤ ਮਾਣ ਮਰਿਆਦਾ ਤੇਰੇ ਹੱਥ ਦੇ ਵਿੱਚ ਆ।
ਬਿਲਕੁਲ।
ਤੇਰਾ ਸਹੁਰਾ ਜਿਹੜਾ ਤੇਰਾ ਇਹ ਦੇਵਤਾ ਮਨੁੱਖ ਆ ਕਿ ਜਿਹਨੇ ਆਪਣੇ ਘਰ ਦਾ ਜੋ ਇੱਕ ਬਹੁਤ ਹੀ ਜ਼ਰੂਰੀ ਹਿੱਸਾ, ਆਪਣੇ ਦਿਲ ਦਾ ਟੁਕੜਾ ਜਿਹੜਾ ਉਹ ਤੇਰੀ ਝੋਲੀ ਦੇ ਵਿੱਚ ਪਾਤਾ ਵੀ ਹੁਣ ਤੂੰ ਇਹਨੂੰ ਸਾਂਭ ਸੰਭਾਲ ਕੇ ਰੱਖਣਾ।
ਇੰਨੇ ਸਾਲਾਂ ਦਾ ਉਹ ਬੂਟਾ ਲਾਇਆ, ਪਾਣੀ ਦੇ ਕੇ ਵੱਡਾ ਕੀਤਾ, ਅੱਜ ਤੇਰੀ ਝੋਲੀ ਪਾਤਾ।
ਅੱਜ ਤੇਰੀ ਝੋਲੀ ਪਾਤਾ। ਦੇਖੋ, ਇਹ ਦੁਨੀਆ ਦੀ ਰੀਤ ਹੈ ਉਹ। ਔਰ ਹੁਣ ਤੂੰ ਇਸ ਨੂੰ ਸਾਂਭ ਸੰਭਾਲ ਕੇ ਰੱਖਣਾ ਹੈ। ਇਹਦੀਆਂ ਛੋਟੀਆਂ ਛੋਟੀਆਂ ਖੁਸ਼ੀਆਂ, ਵੱਡੇ ਵੱਡੇ ਚਾਅ, ਇਹਦੀਆਂ ਸਾਰੀਆਂ ਚੀਜ਼ਾਂ ਹੁਣ ਤੇਰੀ ਜ਼ਿੰਮੇਵਾਰੀ ਆ।
ਬਿਲਕੁਲ।
ਹੁਣ ਅੱਜ ਤੋਂ ਮਾਂ-ਬਾਪ ਦੀ ਜ਼ਿੰਮੇਵਾਰੀ ਇਹਦੀ ਖਤਮ, ਹੁਣ ਤੇਰੀ ਜ਼ਿੰਮੇਵਾਰੀ ਹੈ। ਇਹ ਚੀਜ਼ਾਂ ਜਿਹੜੀਆਂ ਅੱਜ ਸਾਡੇ ਵਿਆਹਾਂ 'ਚ ਹੈਗੀਆਂ?
ਬਿਲਕੁਲ ਵੀ ਨਹੀਂ।
ਅੱਜ ਸਾਡੇ ਵਿਆਹਾਂ ਦੇ ਵਿੱਚ ਕਾਹਲ ਪੈ ਗਈ। ਕਾਹਲ ਵੀ ਕਿੱਥੇ? ਜਿੱਥੇ ਠਹਿਰਾਅ ਚਾਹੀਦਾ ਸੀ। ਜਿੱਥੇ ਠਹਿਰਾਅ ਚਾਹੀਦਾ ਸੀ ਉੱਥੇ ਕਾਹਲ ਪੈ ਗਈ, ਜਿੱਥੇ ਕਾਹਲ ਨਹੀਂ ਪੈਣੀ ਚਾਹੀਦੀ ਸੀ ਉੱਥੇ ਕਾਹਲ ਪੈ ਗਈ। ਇਹਨਾਂ ਸਾਡੇ ਲੋਕਾਂ ਨੇ ਜਦੋਂ ਗੁਰੂ ਘਰ ਵੜਦੇ ਹੀ ਆ ਨਾ ਆਨੰਦ ਕਾਰਜ ਦੀ ਰਸਮ ਦੇ ਲਈ, ਉਸੇ ਵੇਲੇ ਜਾਂਦੇ ਹੀ ਭਾਈ ਸਾਹਿਬ ਦੇ ਕੰਨਾਂ ਦੇ ਵਿੱਚ ਫੂਕ ਮਾਰ ਦਿੰਦੇ, ਭਾਈ ਸਾਹਿਬ ਜਲਦੀ,
ਤੁਸੀਂ ਇੱਕ ਹੋਰ ਕਨਸੈਪਟ ਦੇਖਿਓ, ਪਹਿਲਾਂ ਵਿਆਹ ਕਿੱਦਾਂ ਹੁੰਦੇ ਸੀਗੇ? ਟੈਂਟ ਲਾਇਆ ਜਾਂਦਾ ਸੀ, ਗੁਰੂ ਸਾਹਿਬ ਦੀ ਹਜ਼ੂਰੀ ਹੁੰਦੀ ਸੀ, ਪਿੰਡ ਵਾਲੇ, ਰਿਸ਼ਤੇਦਾਰ ਸਭ ਬੈਠੇ ਹੁੰਦੇ ਸੀ, ਫਿਰ ਆਨੰਦ ਕਾਰਜ ਹੁੰਦੇ ਸੀ।
ਸਾਰੇ।
ਅੱਜ ਕੀ ਕਰਦੇ ਆ? ਦੋ ਕੁੜੀ ਦੇ ਮਾਪਿਓ, ਮੁੰਡੇ ਦੇ ਮਾਪਿਓ, ਚਲੋ ਜੀ ਗੁਰਦੁਆਰੇ ਜਾ ਕੇ ਆਨੰਦ ਕਰਾ ਲਿਆਂਦੇ।
ਇਸ ਰਸਮ ਨੂੰ ਅਸੀਂ ਜ਼ਰੂਰੀ ਨਹੀਂ ਸਮਝਦੇ। ਅਸੀਂ ਜ਼ਰੂਰੀ ਨਹੀਂ ਸਮਝਦੇ।
ਜ਼ਰੂਰੀ ਸਮਝਦੇ ਆ ਉਹ ਪੈਲਸਾਂ ਦੇ ਵਿੱਚ ਜਿਹੜਾ ਨੱਚਣਾ, ਗਾਉਣਾ, ਖਾਣਾ ਪੀਣਾ। ਦੇਖੋ, ਸਭ ਤੋਂ ਜ਼ਰੂਰੀ ਰਸਮ, ਅਸੀਂ ਉਸ ਨੂੰ ਇੰਪੋਰਟੈਂਸ ਹੀ ਦੇਣੀ ਛੱਡਤੀ।
ਹਾਂ, ਅਸੀਂ ਉਹਨੂੰ ਹਾਂ, ਦੇਖੋ, ਜਿਸ ਕੰਮ ਲਈ ਅਸੀਂ ਆਏ ਆ, ਜਿਸ ਕੰਮ ਲਈ ਬਰਾਤਾਂ ਢੁੱਕਦੀਆਂ ਆ, ਠੀਕ ਹੈ ਨਾ, ਉਸ ਕੰਮ ਦੇ ਵਾਸਤੇ ਤੁਹਾਡੇ ਕਹਿਣ ਦੇ ਮੁਤਾਬਕ ਗਿਣਤੀ ਦੇ ਬੰਦੇ ਉੱਥੇ 10 ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਰਾਗੀ ਸਿੰਘ ਹੁੰਦੇ ਆ, ਤਿੰਨ ਪਾਠੀ ਸਿੰਘ ਹੁੰਦੇ ਆ ਵੀ ਕੋਈ ਸੇਵਾਦਾਰ ਜਾਂ ਕੁਝ ਵੀ ਆ, ਇੱਕ ਦੋ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਹੁੰਦੇ ਆ ਕਿ ਜਿਨ੍ਹਾਂ ਨੇ ਕੋਈ 1000, 2000 ਜਾਂ 5000 ਜਿਹੜਾ ਉਹ ਦੇਣਾ ਆ, ਉਹ ਸਾਂਭ ਕੇ ਉਹਨਾਂ ਨੂੰ ਸਿਰੋਪਾਉ ਦੇਣਾ, ਕੁੜੀ ਮੁੰਡੇ ਨੂੰ ਕੋਈ ਸਿਰੋਪਾਉ ਦੇਣਾ, ਠੀਕ ਹੈ। ਦੋ ਮਾਂ ਇਧਰੋਂ ਕੁੜੀ ਵਾਲਿਆਂ ਵੱਲੋਂ, ਦੋ ਉਧਰੋਂ, ਟੋਟਲ ਮਿਲਾ ਕੇ ਇੰਨੇ ਕੁ ਬੰਦੇ ਹੁੰਦੇ, ਗੁਰੂ ਘਰ ਹੁੰਦੇ ਖਾਲੀ, ਠੀਕ। ਤੇ ਜਦੋਂ ਪੈਲਸ ਦੇ ਵਿੱਚ ਤੁਸੀਂ ਚੱਲ ਜਾਓ, ਉੱਥੇ ਲੱਗਾ ਹੁੰਦਾ ਮੇਲਾ, ਉੱਥੇ ਸ਼ਰਾਬ, ਸ਼ਬਾਬ, ਕਬਾਬ, ਤਿੰਨੇ ਹੀ ਚੀਜ਼ਾਂ ਮੀਂਹ ਵਾਂਗੂ ਵਰਦੀਆਂ ਹੁੰਦੀਆਂ, ਚੱਲਦਾ ਹੁੰਦਾ ਸਾਰਾ ਕੰਮ। ਠੀਕ, ਉੱਥੇ ਲੋਕ ਜ਼ਿਆਦਾ, ਇੱਥੇ ਲੋਕ ਘੱਟ। ਇਹਦਾ ਮਤਲਬ ਕਿ ਉਹ ਤੁਹਾਡੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਣ ਲਈ ਨਹੀਂ ਆਏ। ਉੱਥੇ ਘੱਟ ਜਾਣ ਦਾ ਸਾਡਾ ਸਿੱਧਾ ਸਿੱਧਾ ਇਹ ਸੰਕੇਤ ਸਾਡੇ ਸਮਾਜ ਨੂੰ ਇਹ ਜਾਂਦਾ ਹੈ ਕਿ ਲੋਕ ਅੱਜ ਗਲਤ ਥਾਂ ਤੇ ਜ਼ਿਆਦਾ ਜਾਂਦੇ ਨੇ, ਅਸਲੀ ਥਾਂ ਤੇ, ਅਸਲੀ ਮਕਸਦ ਤੋਂ ਪਿੱਛਾਂ ਹੋ ਗਏ ਨੇ। ਹੁਣ ਸਭ ਤੋਂ ਵੱਡੀ ਗੱਲ ਕਿ ਅਸੀਂ ਤਾਂ ਕਰਨ ਵਿਆਹ ਗਏ ਆ, ਠੀਕ ਹੈ ਨਾ, ਕਿਤੇ ਇਹ ਨਾ ਸਮਾਂ ਆ ਜਾਵੇ, ਡਰ ਆ, ਇਸ ਗੱਲ ਦਾ ਖੌਫ ਆ ਸਾਡੇ ਸਾਰਿਆਂ ਦੇ ਦਿਲਾਂ ਦੇ ਅੰਦਰ ਤੌਖਲਾ, ਕਿਉਂਕਿ ਬਹੁਤੇ ਪੜ੍ਹਿਆਂ ਲਿਖਿਆਂ ਨੇ ਸਾਡੇ ਰੀਤੀ ਰਿਵਾਜਾਂ ਨੂੰ ਛਿੱਕਿਆਂ ਤੇ ਟੰਗ ਦਿੱਤਾ। ਇਹ ਬਹੁਤੇ ਪੜ੍ਹੇ ਲਿਖੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਕਿਤੇ ਕਹਿਣ ਲੱਗ ਪੈਣ ਕਿ ਸਾਨੂੰ ਆਨੰਦ ਕਾਰਜ ਦੀ ਵੀ ਕੀ ਲੋੜ ਆ। ਇਹ ਸਮਾਂ ਜਲਦ ਆ ਰਿਹਾ ਹੈ, ਇਹ ਡਰ ਆ। ਇਹਨਾਂ ਨੂੰ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਜੋ ਗੁਰੂ ਮਹਾਰਾਜ ਸਾਨੂੰ ਕਿਰਪਾ ਕਰਦੇ ਨੇ, ਜੋ ਸਾਡੇ ਤੇ ਬਖਸ਼ਿਸ਼ ਕਰਦੇ ਨੇ। ਹੁਣ ਦੇਖੋ, ਆਪਾਂ ਉਸ ਗੱਲ ਤੇ ਆ ਜਾਈਏ, ਬਖਸ਼ਿਸ਼ ਤੇ। ਸਾਰਾ ਪਿੰਡ, ਸਾਰੇ ਰਿਸ਼ਤੇਦਾਰ, ਮੰਨ ਲਓ 400-500 ਬੰਦਾ ਇਕੱਠਾ ਹੋਇਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਮੁੰਡੇ ਕੁੜੀ ਦਾ ਆਨੰਦ ਕਾਰਜ ਹੋਣ ਲੱਗਾ। ਮੁੜ ਕੇ ਭਾਈ ਜੀ ਅਰਦਾਸ ਕਰਦੇ ਆ, ਗੁਰੂ ਘਰ ਦੇ ਵਜ਼ੀਰ ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕਰਦੇ ਕਿ ਮਹਾਰਾਜ, ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਆ, ਇਹਨਾਂ ਦਾ ਅਗਲਾ ਜੀਵਨ ਜਿਹੜਾ ਸੁਖਮਈ, ਆਨੰਦਮਈ, ਮੰਗਲਮਈ ਹੋਵੇ। ਸਾਰੀ ਜਿੰਨੀ ਸੰਗਤ ਉੱਥੇ ਖੜ੍ਹੀ ਹੁੰਦੀ ਹੈ, ਮੁੰਡੇ ਵਾਲੇ ਵੀ, ਕੁੜੀ ਵਾਲੇ ਵੀ, ਪਿੰਡ ਵਾਲੇ ਵੀ, ਸਾਰੇ ਜਾਂਝੀ ਮੇਲੀ ਸਭ ਇਕੱਠੇ ਹੋ ਕੇ ਹੱਥ ਜੋੜ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹੇ ਹੁੰਦੇ ਆ। ਇੰਨੀਆਂ ਅਸੀਸਾਂ ਜੇਕਰ ਕੁੜੀ ਮੁੰਡੇ ਦੀ ਝੋਲੀ ਪੈ ਜਾਣਗੀਆਂ ਤੇ ਉਹਨਾਂ ਦੇ ਘਰ ਵਸੂ ਕਿ ਨਾ ਵਸੂ?
ਬਿਲਕੁਲ।
ਅਸੀਂ ਤਾਂ ਖਾਣ ਜਾਂਦੇ ਹਾਂ ਉੱਥੇ ਮੀਟ, ਅਸੀਂ ਤਾਂ ਜਾਂਦੇ ਹਾਂ ਪੀਣ ਸ਼ਰਾਬਾਂ, ਅਸੀਂ ਤਾਂ ਦੇਖਣ ਜਾਂਦੇ ਹਾਂ ਨੱਚਦੀਆਂ, ਅਸੀਂ ਤਾਂ ਹਿੱਲਦੇ ਲੱਕ ਦੇਖਣ ਜਾਂਦੇ ਹਾਂ, ਅਸੀਂ ਤਾਂ ਉੱਥੇ ਜਾ ਕੇ ਇਹ ਦੇਖਣ ਜਾਂਦੇ ਹਾਂ ਕਿ ਫਲਾਣੇ ਨੇ ਸਾਰੀ ਉਮਰ ਕਮਾਈ ਕਰਕੇ ਆਪਣੀ ਧੀ ਦੇ ਵਿਆਹ ਦੇ ਵਿੱਚ ਕੀ ਕੀਤਾ। ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜਾ ਅਸਲ ਕੰਮ ਹੋ ਰਿਹਾ, ਉਹਨੂੰ ਥੋੜ੍ਹਾ ਦੇਖਣ ਜਾਂਦੇ ਹਾਂ। ਅਸੀਂ ਤਾਂ ਆਪਣੇ ਵਿਆਹਾਂ ਦੇ ਜਿਹੜੇ ਮਨੋਰਥ ਆ ਕੀਮਤ, ਉਹ ਖਤਮ ਕਰ ਦਿੱਤੇ। ਅਸੀਂ ਪੰਜਾਬੀ ਏਡੇ ਸਿਆਣੇ ਹੁੰਦੇ ਸੀ, ਅੱਜ ਸਾਡੀ ਅਕਲ ਨੂੰ ਕਿਉਂ ਗੋਲੀ ਵੱਜ ਗਈ ਆ? ਹਨਾ, ਰੱਬ ਨੇ ਸਾਡੀ ਮੱਤ ਕਿਉਂ ਮਾਰ ਦਿੱਤੀ ਆ? ਕਿ ਜਾਂ ਅਸੀਂ ਆਪ ਹੀ ਮਾਰ ਲਈ ਆ? ਇਹ ਵੱਡੇ ਸਵਾਲ ਆ। ਅਸੀਂ ਆਪਣੇ ਵਿਆਹਾਂ ਦੇ ਤਾਂ ਰੰਗ ਰੂਪ ਹੀ ਬਦਲ ਕੇ ਛੱਡ ਦਿੱਤੇ ਆ।
ਪੈਸਾ ਇੰਨਾ ਖਰਚ ਕਰੀਦਾ ਹੈ, ਵਿਆਹਾਂ ਦੀ ਗੱਲ ਕਰੀਏ, ਹਰ ਇੱਕ ਚੀਜ਼ ਆਹ ਵੀ ਕਰਨੀ ਆ, ਉਹ ਵੀ ਕਰਨੀ ਆ, ਪਰ ਜਿਹੜੀ ਚੀਜ਼ ਦੇ ਅਸਲ ਮਾਇਨੇ ਸੀ, ਉਸ ਨੂੰ ਖਤਮ ਕਰਤਾ। ਤੁਸੀਂ ਇੱਕ ਹੋਰ ਮੈਂ ਵਿਆਹਾਂ ਦੇ ਨਾਲ ਜੁੜੀ ਗੱਲ ਕਰੂੰਗੀ, ਆਨੰਦ ਕਾਰਜ ਦਾ ਸਮੇਂ ਦੀ ਗੱਲ ਕਰੀਏ ਜੇ। ਜੀ। ਅੰਮ੍ਰਿਤ ਵੇਲਾ ਸਮੇਂ ਹੁੰਦਾ ਸੀ।
ਬਿਲਕੁਲ ਸਹੀ ਆ।
ਤੇ ਆਪਾਂ ਕੀ ਕਰਤਾ, ਬਰਾਤ ਜੀ ਸਾਡੀ ਤਾਂ ਹਲੇ 12-1 ਵਜੇ ਆਊਗੀ।
ਦੇਖੋ, ਅੰਮ੍ਰਿਤ ਵੇਲਾ, ਠੀਕ ਹੈ, ਤੇਰੀ ਉਮਰ ਬਹੁਤ ਛੋਟੀ ਆ, ਪਰ ਬੀਬੀ ਰਾਣੀਏ, ਇਹ ਜਿਹੜੀ ਗੱਲ ਕੀਤੀ ਆ ਗੁਰੂ ਸਾਹਿਬ ਨੇ, ਜਿਹੜੇ ਉਹ ਪਾਠ ਆ ਨਾ, ਉਹ ਚਾਰ ਲਾਵਾਂ ਦਾ, ਉਹ ਜਿਹੜਾ ਰਾਗ ਆ, ਉਸ ਰਾਗ ਦਾ ਵੇਲਾ ਜਿਹੜਾ ਹੈ, ਉਹ ਉਹੀ ਹੈ ਜਿਹੜਾ ਤੁਸੀਂ ਕਿਹਾ। ਉਸ ਵੇਲੇ ਤੇ ਅੰਮ੍ਰਿਤ ਵੇਲੇ ਉਹਨਾਂ ਨੇ ਉੱਠਣਾ ਕਿੱਦਾਂ, ਜਿਹੜੇ ਰਾਤ ਨੂੰ ਡੀਜੇ ਤੇ ਸਾਰੀ ਰਾਤ ਨੱਚ ਕੇ ਸ਼ਰਾਬਾਂ ਪੀ ਕੇ ਸੁੱਤੇ ਆ, ਉਹਨਾਂ ਨੇ ਉੱਠਣਾ ਕਿੱਦਾਂ ਆ? ਅੰਮ੍ਰਿਤ ਵੇਲੇ ਗੁਰੂ ਘਰ ਦੇ ਵਿੱਚ ਜਾ ਕੇ ਤੁਹਾਨੂੰ ਕੀ ਲੱਗਦਾ ਹੈ, ਫੁੱਫੜ ਉੱਠ ਜੂ?
ਜਮਾਂ ਹੀ ਨਹੀਂ।
ਮਾਸੜ ਉੱਠ ਜੂ? ਉਹ ਜਿਹੜੇ ਹੋਰ ਨਵੇਂ ਨਵੇਂ ਜੀਜੇ ਬਣੇ ਹੋਣਗੇ ਜਾਂ ਹੋਰ ਆਲੇ ਦੁਆਲੇ ਦੂਜੇ ਤੀਜੇ ਹੋਣਗੇ, ਉਹ ਉੱਠ ਜਾਣਗੇ? ਸਾਡੀ ਮੱਤ ਵੱਜ ਗਈ ਆ। ਅਸਲ ਵਿੱਚ ਅਸੀਂ ਜੋ ਅਸਲ ਸਾਨੂੰ ਗੁਰੂ ਸਾਹਿਬ ਦਾ ਉਪਦੇਸ਼ ਆ, ਅਸੀਂ ਮਰੇ ਪਤਾ ਕਿਉਂ ਆ? ਅਸੀਂ ਬਾਣੀ ਨਾਲੋਂ ਟੁੱਟ ਗਏ ਆ। ਅਸੀਂ ਗੁਰਬਾਣੀ ਦੇ ਨਾਲੋਂ ਅਸੀਂ ਟੁੱਟ ਗਏ ਆ। ਜੋ ਸਾਨੂੰ ਉਹ ਕਹਿੰਦੇ ਨੇ, ਅਸੀਂ ਉਹ ਮੰਨਦੇ ਨਹੀਂ। ਅਸੀਂ ਪੂਜਣ ਦੇ ਵਿੱਚ ਯਕੀਨ ਰੱਖਦੇ ਹਾਂ, ਮੰਨਣ ਵਿੱਚ ਨਹੀਂ ਰੱਖਦੇ। ਅਸੀਂ ਸਰਾਧਾਂ ਦੇ ਵੇਲੇ ਆਪਣੇ ਮਰ ਚੁੱਕੇ ਬਜ਼ੁਰਗਾਂ ਨੂੰ ਖਿਲਾ ਕੇ, ਕਿਸੇ ਨੂੰ ਚਾਰ ਕੁ ਬੰਦਿਆਂ ਨੂੰ ਸੱਦ ਕੇ ਲੰਗਰ ਛਕਾ ਕੇ ਅਸੀਂ ਕਹਿੰਦੇ ਹਾਂ ਕਿ ਖਰੇ ਪਿੱਤਰਾਂ ਦੀ ਰੂਹ ਸ਼ਾਂਤ ਹੋ ਗਈ ਆ। ਜਿਉਂਦੇ ਭਾਵੇਂ ਉਹ ਭੁੱਖੇ ਮਰ ਜਾਣ, ਜਿਉਂਦੇ ਭਾਵੇਂ ਉਹ ਖੁਸ਼ਕੀ ਦੇ ਮਾਰੇ ਰਹਿਣ, ਪਰ ਮਰਿਆਂ ਦੇ ਮੂੰਹ ਦੇ ਵਿੱਚ ਘਿਓ ਪਾਉਣ ਵਾਲੇ ਲੋਕ ਜਿਹੜੇ ਆ, ਇਹ ਜਦੋਂ ਬਾਣੀ ਦਾ ਕਿਹਾ ਨਹੀਂ ਮੰਨਦੇ ਨਾ, ਫਿਰ ਦੁੱਖ ਭੋਗਦੇ ਆ। ਹੁਣ ਸਾਡੇ ਉਹ ਜਿਹੜੇ ਸਿਸਟਮ ਬਦਲ ਗਏ, ਕਸਟਮ ਬਦਲ ਗਏ, ਉਹ ਇਸ ਕਰਕੇ ਬਦਲੇ ਆ ਕਿਉਂਕਿ ਅਸੀਂ ਤਾਂ ਆਪਣੇ ਬਜ਼ੁਰਗਾਂ ਨੂੰ ਅਨਪੜ੍ਹ ਕਹਿ ਕੇ, ਉਹਨਾਂ ਨੂੰ ਘੱਟ ਪੜ੍ਹੇ ਲਿਖੇ ਕਹਿ ਕੇ, ਉਹਨਾਂ ਨੂੰ ਇਹ ਕਹਿ ਕੇ ਕਿ ਤੁਹਾਨੂੰ ਤਾਂ ਪਤਾ ਹੀ ਕੱਖ ਨਹੀਂ, ਤੁਹਾਨੂੰ ਕੀ ਪਤਾ, ਅਸੀਂ ਨਵੇਂ ਆ, ਅਸੀਂ ਨਵੇਂ ਪੜ੍ਹੇ ਲਿਖੇ ਆ। ਇਹ ਜਿੰਨੇ ਜ਼ਿਆਦਾ ਪੜ੍ਹੇ ਲਿਖੇ ਉਜੱਡ ਲੋਕ ਆ ਨਾ, ਇਹਨਾਂ ਨੇ ਸਾਡੇ ਰੀਤੀ ਰਿਵਾਜਾਂ ਦਾ ਸਤਿਆਨਾਸ਼ ਕਰ ਦਿੱਤਾ। ਇਹ ਸਾਡੇ ਸੱਭਿਆਚਾਰ ਨੂੰ ਇਹਨਾਂ ਨੇ ਅੱਤਿਆਚਾਰ ਬਣਾ ਕੇ ਰੱਖ ਦਿੱਤਾ। ਸਾਡੇ ਵਿਆਹ ਵੀ ਬਦਲ ਗਏ, ਸਾਡੇ ਜੀਣੇ ਬਦਲ ਗਏ, ਸਾਡੇ ਖਾਣੇ ਬਦਲ ਗਏ, ਪੀਣੇ ਬਦਲ ਗਏ, ਬਾਣੇ ਬਦਲ ਗਏ, ਜੀਣਾ ਮਰਨਾ ਸਭ ਕੁਝ ਇਹਨਾਂ ਨੇ ਬਦਲ ਕੇ ਰੱਖ ਦਿੱਤਾ। ਇੱਥੋਂ ਤੱਕ ਕਿ ਮਰਿਆਂ ਦੇ ਭੋਗ ਤੱਕ ਬਦਲ ਕੇ ਰੱਖ ਦਿੱਤੇ। ਅਸੀਂ ਇੰਨਾ ਜ਼ਿਆਦਾ ਬਦਲ ਗਏ ਹਾਂ।
ਤੁਸੀਂ ਭੋਗ ਦੀ ਗੱਲ ਕੀਤੀ, ਵਿਆਹਾਂ ਤਾਂ ਚਲੋ ਖੁਸ਼ੀ ਦਾ ਮੌਕਾ ਹੁੰਦਾ ਹੈ, ਬੰਦਾ ਖੁੱਲ੍ਹ ਕੇ ਖਰਚ ਕਰਨ ਨੂੰ ਉਹਦਾ ਮਨ ਕਰਦਾ ਹੈ। ਅੱਜ ਕੱਲ੍ਹ ਭੋਗ ਵੀ ਅਜਿਹੇ ਹੋ ਗਏ ਆ।
ਭੋਗਾਂ ਤੇ ਵੀ ਨਹੀਂ ਪਤਾ ਲੱਗਦਾ ਕਿ ਇਹ ਵਿਆਹ ਆ ਜਾਂ ਕੋਈ ਬਜ਼ੁਰਗ ਮਰਿਆ।
ਹਾਂ ਬਿਲਕੁਲ, ਗੁਲਾਬ ਜਾਮਣਾ ਬਣਾਉਣੀਆਂ ਅਸੀਂ, ਜਲੇਬੀਆਂ ਬਣਾਉਣੀਆਂ, ਪਤੌੜਾਂ ਦੇ ਲੰਗਰ ਲੱਗੇ ਹੁੰਦੇ ਆ। ਵੀ ਇੱਕ ਬੰਦੇ ਦੇ ਜਾਣ ਦਾ ਦੁੱਖ ਤੇ ਤੁਸੀਂ ਉਹਨੂੰ ਖੁਸ਼ੀ ਵਰਗਾ ਮਾਹੌਲ ਸਾਹਮਣੇ ਵੀ ਨਾ। ਹੁਣ ਜ਼ਮਾਨਾ ਹੀ ਮੈਂ ਕਹੂੰਗੀ ਅਜਿਹਾ ਹੋ ਗਿਆ, ਜੇ ਭੋਗ ਆ ਜਾਵੇ ਨਾ, ਪਹਿਲਾਂ ਬੰਦਾ ਇਹੀ ਪੁੱਛਦਾ ਬਣਾਉਣ ਕੀ ਲੱਗੇ ਆ।
ਇਦਾਂ ਹੀ ਹੁੰਦਾ, ਇਦਾਂ ਹੀ ਹੁੰਦਾ, ਇਹ ਹੁੰਦਾ। ਸਾਡੇ ਪਤਾ ਨਹੀਂ ਕਿਉਂ ਸਾਡੀ ਮਾਨਸਿਕਤਾ ਕਿਉਂ ਗਿਰ ਗਈ ਹੈ। ਆਪਾਂ ਇਹ ਸਾਰੇ ਜਣੇ ਰਲ ਮਿਲ ਕੇ ਦੇਖੋ, ਚੰਗੀਆਂ ਚੰਗੀਆਂ ਸਿਆਣੀਆਂ ਸਿਆਣੀਆਂ ਗੱਲਾਂ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ, ਜਦੋਂ ਹੁਣ ਆਪਾਂ ਬੈਠ ਕੇ ਗੱਲਾਂ ਕਰ ਰਹੇ ਨਾ, ਇਹਦਾ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਨਾਲ ਲਈਏ, ਬੱਚਿਆਂ ਨੂੰ ਕੋਲ ਬਿਠਾ ਕੇ ਆਪਣੀਆਂ ਪੁਰਾਣੀਆਂ ਗੱਲਾਂ ਦੱਸੀਏ। ਹੁਣ ਤੁਸੀਂ ਅੱਜ ਦੇਖੋ, ਡਾਕਟਰ ਕੀ ਕਹਿੰਦਾ ਹੈ? ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਉਹ ਇਹ ਕਹਿੰਦਾ ਕਿ ਬਾਹਰ ਦਾ ਨਹੀਂ ਖਾਣਾ। ਕਹਿੰਦਾ। ਸਾਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ, ਘਰੇ ਜੋ ਮਰਜ਼ੀ ਬਣਾ ਲਓ, ਬਾਹਰੋਂ ਨਹੀਂ ਖਾਣਾ। ਠੀਕ। ਸਾਡੇ ਹੁਣ ਡਾਕਟਰ ਦੇ ਕੋਲ ਤੁਸੀਂ ਜਾਂਦੇ ਆ, ਪੇਟ ਖਰਾਬ ਹੋ ਗਿਆ ਜਾਂ ਕੁਝ ਵੀ ਆ, ਉਹ ਤੁਹਾਨੂੰ ਚੈੱਕ ਕਰਦੇ ਆ। ਸਾਡੇ ਬਜ਼ੁਰਗ ਹੱਥ ਲਾ ਕੇ ਦੱਸ ਦਿੰਦੇ ਹੁੰਦੇ ਸੀ ਕਿ ਇਹਨੂੰ ਬਿਮਾਰੀ ਕਿੱਥੇ ਆ। ਠੀਕ। ਵੱਡਾ ਡਾਕਟਰ ਕੌਣ ਹੋਇਆ? ਸਾਡੇ ਬਜ਼ੁਰਗ ਤੇ ਜਾਂ ਫਿਰ ਜਿਹੜੇ ਡਿਗਰੀਆਂ ਕਰਕੇ ਗਲਾਂ ਦੇ ਵਿੱਚ ਸਟੈਥੋਸਕੋਪ ਪਾ ਕੇ ਬੈਠੇ ਆ ਉਹ। ਕਿਸੇ ਤੁਸੀਂ ਡਾਕਟਰ ਦੇ ਕੋਲੋਂ ਆਮ ਪੁੱਛ ਲਿਓ ਕਿ ਤੁਹਾਨੂੰ ਖੁਰਾਕ ਕਿਹੜੀ ਪਸੰਦ ਹੈ, ਉਹਨੇ ਕਹਿਣਾ ਫਲ ਫਰੂਟ ਖਾ ਲਓ। ਠੀਕ ਹੈ। ਅੱਜ ਕੋਈ ਵੀ ਬੰਦਾ ਬਿਮਾਰ ਹੁੰਦਾ, ਡਾਕਟਰ ਕਹਿੰਦੇ ਫਲ ਫਰੂਟ ਖਾਇਓ, ਹੋਰ ਕੁਛ ਨਾ ਖਾਇਓ। ਸਾਡੇ ਬਜ਼ੁਰਗਾਂ ਨੇ ਖੂਹਾਂ ਤੇ ਜਾਮਣਾ, ਅਮਰੂਦ, ਅੰਬ, ਠੀਕ, ਹੋਰ ਸਾਰਾ ਕੁਝ ਲੱਗਾ ਸੀ, ਸਾਰੇ ਫਰੂਟ।
ਜਿੰਨਾ ਇੱਕ ਧਰਤੀ ਉੱਥੋਂ ਦੀ ਪੈਦਾਵਾਰ ਹੈ, ਉਹ ਹਰ ਇੱਕ ਚੀਜ਼ ਉਹਨਾਂ ਨੇ ਲਾ ਕੇ ਰੱਖੀ।
ਉਹਨਾਂ ਲਾ ਕੇ ਰੱਖੀ ਸੀ ਨਾ।
ਤੇ ਅਸੀਂ ਅੱਜ ਤੱਕ ਉਹਨਾਂ ਦਾ ਆਨੰਦ ਮਾਣ ਰਹੇ ਹਾਂ। ਮੈਂ ਤੁਹਾਨੂੰ ਦੱਸੂਗੀ, ਮੈਂ ਆਪਣੇ ਪਿੰਡ ਦੀ ਗੱਲ ਸੁਣਾਉਣੀ ਆ। ਸਾਡੀ ਮੋਟਰ ਹੈ ਪਿੰਡ ਖੇਤ, ਸਾਡੇ ਤਿੰਨ ਤਿੰਨ ਜਾਮਣਾ, ਤਿੰਨ ਤਿੰਨ ਅਮਰੂਦ, ਅਨਾਰ ਤੇ ਬਾਕੀ ਰਿਵਾਇਤੀ ਜਿਹੜੇ ਵੀ ਫਲ ਜਿਵੇਂ ਸ਼ਲਗਮ ਹੋ ਗਏ, ਛੱਲੀਆਂ ਹੋ ਗਈਆਂ, ਜੋ ਵੀ ਅਜਿਹਾ ਕੁਝ ਅਸੀਂ ਖਾ ਸਕਦੇ ਹਾਂ, ਉਹ ਹਰ ਵਾਰ ਸਾਡੇ ਲੱਗਦਾ ਹੈ। ਜਿਹੜੀ ਚੀਜ਼ ਸਾਨੂੰ ਧਰਤੀ ਦੇ ਸਕਦੀ ਹੈ, ਅਸੀਂ ਬਾਜ਼ਾਰਾਂ ਚੋਂ ਫਿਰ ਕਿਉਂ ਖਰੀਦੀਏ, ਜੋ ਕਿ ਲੱਗੇ ਵੀ ਟੀਕਿਆਂ ਵਾਲੇ ਹੁੰਦੇ ਆ।
ਹਾਂ, ਦੇਖੋ ਗੱਲ ਇਹ ਹੈ ਨਾ ਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਸਾਰਾ ਕੁਝ ਦਿੱਤਾ। ਡਾਕਟਰ ਸਾਨੂੰ ਸਲਾਹਾਂ ਦਿੰਦੇ ਆ, ਉਹਨਾਂ ਨੇ ਪ੍ਰੈਕਟੀਕਲ ਕਰਕੇ ਦਿਖਾ ਲਿਆ।
ਬਿਲਕੁਲ।
ਹੁਣ ਉਜੱਡ ਕੌਣ ਹੋਇਆ? ਅਸੀਂ ਅੰਬ ਨਹੀਂ ਧਰਤੀ ਤੇ ਰਹਿਣ ਦਿੱਤਾ, ਅਸੀਂ ਜਾਮਣਾ ਨਹੀਂ ਰਹਿਣ ਦਿੱਤੀਆਂ, ਅਸੀਂ ਵਿਹੜਿਆਂ ਦੇ ਵਿੱਚੋਂ ਅਮਰੂਦ ਪੱਟ ਸੁੱਟੇ, ਅਸੀਂ ਕਿੱਕਰਾਂ ਵੱਢ ਸੁੱਟੀਆਂ, ਅਸੀਂ ਨਿੰਮਾਂ ਵੱਢ ਸੁੱਟੀਆਂ, ਅਸੀਂ ਟਾਹਲੀਆਂ ਵੱਢ ਸੁੱਟੀਆਂ। ਅਸੀਂ ਉਜੱਡ ਉਹ ਸੀ ਜਾਂ ਅਸੀਂ ਆ? ਪੜ੍ਹੇ ਲਿਖੇ ਉਹ ਸੀ ਜਾਂ ਅਸੀਂ ਆ?
ਉਹਨਾਂ ਨੇ ਸਾਨੂੰ ਦਰਖਤ ਲਾ ਕੇ ਦਿੱਤੇ, ਅਸੀਂ ਵੱਢ ਕੇ ਵੇਚ ਕੇ ਉਹਨਾਂ ਦੇ ਪੈਸੇ 4 ਦਿਨ ਜੇਬ ਦੇ ਵਿੱਚ ਪਾ ਕੇ ਉਡਾ ਕੇ ਅਸੀਂ ਬਹਿ ਗਏ ਹਾਂ। ਅੱਜ ਅਸੀਂ ਕਹਿੰਦੇ ਹਾਂ ਕਿ ਬਾਹਰਲੀ ਹਵਾ ਲੈਣੀ ਚਾਹੀਦੀ ਹੈ, ਸਾਨੂੰ ਆਕਸੀਜਨ ਲੈਣੀ। ਆਕਸੀਜਨ ਤੁਹਾਡੇ ਏਸੀ ਨੇ ਦੇਣੀ ਹੈ? ਆਕਸੀਜਨ ਤਾਂ ਤੁਹਾਨੂੰ ਉਹੀ ਦਿੰਦਾ ਨਾ ਜਿਹੜਾ ਤੁਸੀਂ ਬੂਟਾ ਲਾਇਆ ਹੁੰਦਾ। ਅਸੀਂ ਬੂਟੇ ਸਾਰੇ ਕੱਟ ਕੇ ਐਨ ਰੁੰਡ ਮਰੁੰਡ ਕਰਕੇ ਪੰਜਾਬ ਦੀ ਧਰਤੀ, ਹੁਣ ਅਸੀਂ ਜਾਂਦੇ ਹਾਂ ਪਹਾੜਾਂ ਦੇ ਵਿੱਚ ਆਕਸੀਜਨ ਲੈਣ।
ਤਾਂ ਜੋਗੀ ਜੀ, ਬਿਲਕੁਲ ਤੁਸੀਂ ਸਹੀ ਕਿਹਾ, ਸਾਨੂੰ ਮੁੜ ਉਹ ਵੇਲੇ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਨੇ ਸਾਨੂੰ ਸਿੱਖਿਆ ਦਿੱਤੀ, ਉਸ ਤੇ ਮੁੜ ਕੰਮ ਕਰਨ ਦੀ ਲੋੜ ਹੈ, ਜਿਹੜੀ ਕਿ ਅੱਜ ਡਾਕਟਰ ਵੀ ਸਾਨੂੰ ਸਲਾਹ ਦੇ ਰਹੇ ਨੇ। ਤੇ ਸਾਡੇ ਬਜ਼ੁਰਗ ਇਸ ਕੰਮ ਨੂੰ ਪਹਿਲਾਂ ਕਰ ਚੁੱਕੇ ਨੇ, ਪਰ ਅਸੀਂ ਹਾਂ, ਤੇ ਅੱਜ ਅਸੀਂ ਉਹ ਕੰਮ ਨੂੰ ਭੁੱਲ ਗਏ ਤੇ ਹੁਣ ਮੁੜ ਸਾਨੂੰ ਉਹ ਡਾਕਟਰ ਉਹੀ ਸਿੱਖਿਆ ਦੇ ਰਹੇ ਨੇ।
ਪ੍ਰੈਕਟੀਕਲ ਕਰਕੇ ਦਿਖਾ ਗਏ। ਜੀ ਜੀ
ਤਾਂ ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਕੀਮਤ ਜੀ, ਤੁਹਾਡਾ ਵੀ।
ਵਧੀਆ ਗੱਲਾਂ ਆਪਾਂ ਅੱਜ ਕੀਤੀਆਂ ਤੇ ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਵੀ ਤੁਹਾਡਾ ਇਹ ਐਪੀਸੋਡ ਹੈ ਜਿਹੜਾ ਪਸੰਦ ਆਇਆ ਹੋਵੇਗਾ, ਜਿੱਥੇ ਅਸੀਂ ਉਹ ਪੁਰਾਣੇ ਵੇਲਿਆਂ ਦੇ ਵਿਆਹਾਂ ਦੀਆਂ ਗੱਲਾਂ ਕੀਤੀਆਂ, ਵਾਤਾਵਰਣ ਦੀਆਂ ਗੱਲਾਂ ਕੀਤੀਆਂ। ਤਾਂ ਮੈਨੂੰ ਦਿਓ ਇਜਾਜ਼ਤ, ਮੁੜ ਪਰਤਾਂਗੇ ਇੱਕ ਨਵੇਂ ਐਪੀਸੋਡ ਦੇ ਨਾਲ। ਸਤਿ ਸ਼੍ਰੀ ਅਕਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.